ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਪਾਰਟ 2। ਕਿਸੇ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕਿਵੇਂ ਹੋਇਆ। ਨਾ ਕੋਈ ਹਨੇਰੀ ਆਈ, ਨਾ ਭੂਚਾਲ ਆਇਆ, ਫੇਰ ਬਿਰਖ ਕਿਵੇਂ ਉਲਟ ਗਿਆ? ਟਿਪ-ਟਿਪ ਕਾਟੂ ਨੇ ਸੁਝਾਅ ਦਿੱਤਾ, "ਚਲੋ ਆਪਾਂ ਸਾਰੇ ਜਾ ਕੇ ਅੱਪੂ ਨੂੰ ਸੱਦ ਕੇ ਲਿਆਉਂਦੇ ਹਾਂ। ਉਹੀ ਇਸ ਬਿਰਖ ਨੂੰ ਸਿੱਧਾ ਕਰ ਸਕਦਾ ਹੈ।" ਸਾਰੇ ਜਾਨਵਰ ਅੱਪੂ ਕੋਲ ਪਹੁੰਚੇ। ਉਸਨੇ ਜਦ ਨਿੱਕੇ ਜਾਨਵਰਾਂ ਦਾ ਦੁੱਖ ਸੁਣਿਆ ਤਾਂ ਉਹ ਮਦਦ ਲਈ ਤਿਆਰ ਹੋ ਗਿਆ। ਉਹ ਉਹਨਾਂ ਦੇ ਨਾਲ ਤੁਰ ਪਿਆ। ਮੂਧੇ ਪਏ ਬਿਰਖ ਦੇ ਕੋਲ ਜਾ ਕੇ ਅੱਪੂ ਨੇ ਚਾਰੇ ਪਾਸੇ ਦੇਖਿਆ, ਆਪਣੀ ਸੁੰਡ ਚੁੱਕੀ ਤੇ ਬਿਰਖ ਦੇ ਤਣੇ 'ਤੇ ਲਪੇਟ ਕੇ ਇੱਕ ਝਟਕੇ ਨਾਲ ਬਿਰਖ ਨੂੰ ਚੁੱਕ ਲਿਆ। ਫੇਰ ਉਸਨੇ ਹੌਲੀ ਦੇਣੇ ਉਸ ਨੂੰ ਟੋਏ 'ਚ ਗੱਡ ਦਿੱਤਾ, ਜੋ ਬਿਰਖ ਉੱਖੜ ਨਾਲ ਬਣਿਆ ਸੀ। ਉਸਨੇ ਆਪਣੇ ਭਾਰੀ ਪੈਰਾਂ ਨਾਲ ਆਸੇ-ਪਾਸੇ ਦੀ ਮਿੱਟੀ ਨੂੰ ਵੀ ਦੱਬ ਦਿੱਤਾ। ਬਿਰਖ ਇੱਕ ਵਾਰ ਫਿਰ ਪਹਿਲਾਂ ਵਾਂਗ ਲਹਿਰਾਉਣ ਲੱਗਾ। ਸਾਰੇ ਜਾਨਵਰ ਰੌਲਾ ਪਾ ਕੇ ਨੱਚਣ ਲੱਗੇ। ਬਿਰਖ ਦੀ ਟਾਹਣੀ 'ਤੇ ਸੌਂ ਰਿਹਾ ਚੀਕੂ ਬਾਂਦਰ ਵੀ ਤਾੜੀਆਂ ਵਜਾ-ਵਜਾ ਕੇ ਠੁਮਕਣ ਦੀ ਕੋਸ਼ਿਸ਼ ਕਰਨ ਲੱਗਾ। ਇਹ ਕੀ ਹੋ ਗਿਆ? ਉਸਦੀ ਟਾਹਣੀ ਨਾਲ ਫੜਾਈ ਢਿੱਲੀ ਪੈ ਗਈ ਅਤੇ ਉਹ ਧੜੰਮ ਕਰਕੇ ਹੇਠਾਂ ਡਿੱਗ ਪਿਆ। ਹੁਣ ਉਸ ਨੂੰ ਸਮਝ 'ਚ ਆ ਗਿਆ ਕਿ ਉਹ ਤਾਂ ਇੱਕ ਸੁਪਨਾ ਦੇਖ ਰਿਹਾ ਸੀ। ਹੁਣ ਅਸੀਂ ਮਿਲਾਂਗੇ ਨਵੀਂ ਸਟੋਰੀ ਨਾਲ। ਧੰਨਵਾਦ ਜੀ।